ਦਾਂਗ ਟਾਈਮ ਹੋ ਗਿਆ ਭਜੀ ਆਪਾਂ ਨੂੰ ਆਇਆ ਵਾ ਵਾ ਹੋ ਗਿਆ ਆ ਨਾਉ ਜਾਂ ਦੋ ਹਿਆ ਤਿੰਨ ਤੇ ਪੱਛੀ ਹੋ ਗਿਆ 22 23 ਸਾਲ ਹੋ ਗਿਆ ਇਹ ਕਿਤੇ ਦੇਲ ਨਹੀਂ ਕੀਤਾ ਇਹ ਪਿਛੇ ਪਿੰਡੇ ਕਰੀ ਕੀੜਾ ਕੱਟਿਆ ਇਹ ਪੇਟ ਦੀਆਂ ਪਿਛੇ ਜਿਆਦਾ ਕਰਦਾ ਵਾ ਹੁਣ ਘਰ ਦਾ ਜਾਣ ਨੂੰ ਪੱਤਰੀਆਂ ਯਾਰ ਛੱਡ ਕੇ ਉਸ ਕੀ ਕਹਿੰਦੇ ਹੁੰਦੇ ਆ ਮਜਬੂਰੀਆਂ ਨਹੀਂ ਮਾਰ ਲਿਆ ਸਨੇ ਤੱਕ ਨਹੀਂ ਆੜੇ ਵੇ ਬੰਦਾ ਇਹੀ ਸੋਚਦਾ ਵੀ ਅੱਜ ਜਾਣਾ ਕੱਲ ਜਾਣਾ ਜਦੋਂ ਆਏ ਸੀਗੇ ਤੇ ਘਰਦਿਆਂ ਨੇ ਇਹ ਕਹਿ ਕੇ ਤੁਰਿਆ ਸੀ 5-4 ਸਾਲ ਲਾ ਕੇ ਤੇ ਵਾਪਸ ਆ ਗਿਆ ਤੇ 4 ਰੁਪਏ ਬਣਾ ਗਏ ਤੇ 4 ਰੁਪਏ ਬਣਾ ਗਏ ਹਰ ਬੰਦਾ ਇਦਾਂ ਹੀ ਆਉਂਦਾ ਸੋਚਦਾ ਹੋਈ ਹੈ ਐਸਾ ਜਾਲ ਫਸਿਆ ਵਾ ਐਸਾ ਜਾਲ ਫਸਿਆ ਬਈ ਕੁਛ ਪੱਲੇ ਉਹ ਗਾਲੀ ਵੀ ਬਣੀ ਕੋਈ ਨਹੀਂ ਵੀ ਚਲੋ ਫੈਮਿਲੀ ਆਈ ਮੈਂ ਤਾਂ ਕਰ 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 ਨਿਆਣੇ ਵੀ ਤੇਰੇ ਸਾਹਮਣੇ ਸਾਰੇ ਵੱਡੇ ਹੋ ਗਏ ਆ ओके ओके चलो जिदा गरीबी ਦਾ ਵੇਜ ਇੱਥੇ ਹੱਦ ਦੇ ਬਸ ਹੈਂਡ ਮਾਊਥ ਹੀ ਚੱਲਦਾ ਰਿਹਾ ਹੁਣ ਹਰ ਵਾਰੀ ਇਹ ਸੋਚਦੇ ਆ ਵੀ ਅੱਜ ਜਾਂਦੇ ਆ ਕੱਲ ਜਾਂਦੇ ਆ ਪਰ ਲੋਕੀ ਸੋਚਦੇ ਨੇ ਆ ਪਤਾ ਨਹੀਂ ਉੱਥੇ ਜਾ ਕੇ ਕਿੰਨੀਆਂ ਕਮਲਾਂ ਮਾਰਨੀ ਆ ਭਲਾ 10 ਸਾਲ ਨਾਲੋਂ ਭਲਾ 20 ਸਾਲ ਨਾਲੋਂ ਬੰਦੇ ਨੂੰ ਕਿਤੇ ਵੀ ਆਪਣਾ ਪਿੰਡ ਨਹੀਂ ਭੁੱਲਣਾ ਚਾਹੀਦਾ ਇੱਥੇ ਬੰਦੇ ਦਤ ਨਹੀਂ ਗਾ ਹੁਣ ਮੈਂ ਸੋਚੋ ਕਿਹਾ ਵੀ ਮੈਂ ਤਾਂ ਪਾਵੇਂ 15 ਦਿਨ ਹੀ ਜਾਣਾ ਪਤਾ ਕਿੰਨੇ ਇਹ ਚਲੋ ਸਾਨੂੰ ਵੀ ਹੋ ਜਾਂਦਾ ਮੇਰੇ ਦੇਰੋ ਮੇਰੇ ਦਿਲ ਜਾਣਦਾ ਮੈਨੂੰ ਪਤਾ ਮੈਂ ਕੀ ਸੋਚਦਾ ਆਇਆ ਮੇਰਾ ਮੇਰਾ 25 ਸਾਲ ਹੋ ਗਏ ਸਮਝਦਾ ਤੂੰ ਮਰਾ ਪਾ ਆਈਡੀਆ 25 ਸਾਲਾਂ ਦੇ ਵਿੱਚ ਵਿੱਚ ਅੱਤੋਂ ਜ਼ਿਆਦਾ ਪਿੰਡ ਮੇਰਾ ਜਿਹੜਾ ਵਿਛੜ ਗਿਆ ਮੇਰੇ ਨਾਲ ਪਾਪਾ ਤੇਰੇ ਨਾਲ ਦੇ ਬਾਅਦ ਚਲ ਗਿਆ ਮੇਰੇ ਨਾਲ ਬੜੀ ਲੋਕੀ ਹੈ ਬੜੀ ਇਹੋ ਜੀਆਂ ਰੂਹਾਂ ਦੀ ਦੁਨੀਆ ਦੇ ਜਿਹੜੇ ਚੱਲ ਬਸੇ ਹੁਣੇ ਆ ਬਹੁਤ ਮੁੰਡੇ ਹਾਂ ਉਹ ਤਾਂ ਮੈਂ ਆ ਕੇ ਦੱਸਿਆ ਇਹਨੂੰ ਪਤਾ ਹੀ ਨਹੀਂ ਬੜੇ ਲੋਕੀ ਜਿਹੜੇ ਆ ਉਹ ਚੱਲੇਗਾ ਜਾਂ ਨਹੀਂ ਕਿ ਫੋਨ ਫਾਨ ਵੀ ਘਾਟੀ ਚੇ ਨਾ ਹੁਣ ਮੈਂ ਜਾਣਾ ਉਹ ਮੈਂ ਜਾਣਾ ਪਿੰਡ ਤੇ ਜਦੋਂ ਮੈਂ ਗਿਆ ਤੇ ਮੇਰੇ ਵਾਸਤੇ ਉਹ ਸਾਰਾ ਹੀ ਉਪਰਾ ਹੋਣਾ ਕਿਉਂਕਿ ਮੇਰਾ ਉੱਥੇ ਕੋਈ ਹਾਣੀ ਪਰਮਾਣੀ ਕੋਈ ਜਾਣ ਜਾਣਕਾਰ ਵਿਰਲਾ ਹੀ ਮਿਲਣਾ ਕਈ ਬੰਦੇ ਹੁਣੇ ਪਣਜ ਜਿ ਬੈਠੇ ਗੱਲਾਂ ਕਰਦੇ ਨੇ ਸਾਨੂੰ ਫੋਨ ਨਹੀਂ ਲਾਇਆ ਜਿਹੜੇ ਮੁੰਡੇ ਇੱਥੇ ਰਹਿੰਦੇ ਉਹਨਾਂ ਨੂੰ ਪਤਾ ਸਾਡੀ ਇਥੋ ਦੀ ਲਾਈਫ ਹੈ ਕਿੱਦਾਂ ਬਹੁਤ ਔਖਾ ਗੁਰੂ ਜੀ ਸਾਹਮਣੇ ਕਿ ਜਿਹੜੀ ਰੋਟੀ ਉਹ ਵੀ ਰੋਟੀ ਭੁੱਲ ਆਇਆ ਕੋਈ ਵੀ ਪਪਾ ਵੀ ਅੱਜ ਭੁੱਲ ਗਿਆ ਕਿ ਨਾਟ ਬਾਜੀ ਇੰਨੇ ਰੋਟੀ ਪਾਣੀ ਦੀ ਸੁਰਤੀ ਨਹੀਂ ਆਹੋ ਸਭ ਨੇ ਫੇਰ ਪਾਸੇ ਇਹ ਭੱਜ ਦੌੜ ਮੇਰੇ ਤੇ ਉਹਹ ਸਾਹਿਬ ਲਾਲਾ ਜੀ ਜਦੋਂ ਹੁਣ ਆਪਾਂ ਕੰਮ ਕਰਦੇ ਆ ਇੱਕ ਹਫਤਾ ਵੀ ਕੰਮ ਰੁਕ ਜਵੇ ਸਾਰਾ ਬਰਾਬਰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਯਾਰ ਕਿਦਾਂ ਨਜ਼ਾਰਾ ਕਿਦਾਂ ਹੋਊਗਾ ਪੁਰਾਣਾ ਮੇਲ ਆ ਗਿਆ ਬੁਲਾਨੀ ਗਈ ਸੀ ਭਾਗੀ ਬੁਲਾਨੀ ਚੋਰ ਸ਼ੌਕ ਰੈਂਟ ਕਿਦਾਂ ਦਵਾ ਰੈਂਟ ਕਿਦਾਂ ਦੇਣਾ ਆ ਇਹੇ ਜੋਬ ਤੇ ਆਏ ਜਾਂ ਨਹੀਂ ਆਏ ਪਹਿਲੀ ਤੇ ਤਰੀਕ ਆਈ ਜਾਣੀ ਨਾ ਇਹ ਖਰਚੇ ਜਿਹੜੇ ਬੱਜੇ ਆ ਬਿੱਲਾ ਬੁੱਲਾ ਦੇ ਨਾ ਗੱਡੀਆਂ ਦੀਆਂ ਕਿਸ਼ਤਾ ਜਾਂ ਰੇ ਇੰਸ਼ੋਰ ਸ਼ਾ ਜਾਂ ਹੋਰ ਸੱਜੇ ਖੱਬੇ ਜਿੰਨੇ ਵੀ ਕਰਦੇ ਉਹ ਤਾਂ ਨਹੀਂ ਰੁਕਣੇ ਉਹ ਕਰਦੇ ਨੇ ਹੀ ਕਹਿੰਦਾ ਭਾ ਵੀ ਇੱਕ ਬੰਦੇ ਨੂੰ ਪਿਛਲੇ ਟੱਬਰ ਲਈ ਇੱਥੇ ਬਲੀ ਦੇਣੀ ਪੈਣੀ ਆ ਹਾਂ ਜੇ ਅੱਧ ਪਿਛਲੇ ਸਰਫ ਮੈਂ ਉਹਨੂੰ ਸੱਚੀ ਗੱਲ ਦੱਸਾਂ ਉਹ ਬੰਦਾ ਆਪ ਖਤਮ ਮੈਂ ਤਾਂ ਜਿਹੜਾ ਬੰਦਾ ਬਾਹਰ ਆ ਗਿਆ ਨਾ ਕਰੋ ਉਹ ਤੇ ਪਿੰਡ ਸਰਦਾਰੀ ਇੱਥੇ ਆ ਕੇ ਉਹ ਖਤਮ ਮੈਂ ਦਿਹਾੜੀ ਦਾ ਕਹਿੰਦਾ ਭਈਆ ਕਹਿੰਦਾ ਮਜਵੀ ਕਹਿੰਦਾ ਉਹਦੇ ਘਾਵੇਂ ਆਈ ਤੇ ਵਸ ਇੱਕ ਮਸ਼ੀਨ ਬਣ ਕੇ ਰਹਿ ਜਾਂਦਾ ਅਸਲੀ ਵਿਲਾयत ਪਿਛਲਿਆਂ ਦੀ ਬਣ ਗਈ ਆ ਪਿਛਲੇ ਜਿਹੜੇ ਆ ਉਹਨਾਂ ਦੇ ਤੇ ਫਿਰ ਨਜ਼ਾਰੇ ਹੁੰਦੇ ਆ ਉਹ ਕਿਤੇ ਵੀ ਅਸੀਂ ਮੋਟਰਸਾਈਕਲ ਤੋਂ ਬਿਨਾਂ ਨਹੀਂ ਤੁਰ ਸਕਦੇ ਗੱਡੀ ਤੋਂ ਬਿਨਾਂ ਮੇਰੇ ਘਰ ਦੇ ਆ ਦਾ ਇਹ ਹਾਲ ਫਿਰ ਕੈਂਡ ਦਾ ਫਸਲੇ ਨਹੀਂ ਗੱਡੀ ਤੋਂ ਬਿਨਾਂ ਨਹੀਂ ਕਿਤੇ ਜਾਣਾ ਬਸ ਫਸ ਝੁਟਣੀ ਬੰਨ੍ਹਦਾ ਮੈਂ ਵੱਡੀ ਗੱਲ ਦੱਸਾਂ ਵੀਰਾ ਲੱਖ ਕੋਸ਼ਿਸ਼ ਕਰ ਲਾ ਜਿੰਨਾ ਚਿਰ ਬੰਦਾ ਇੱਥੇ ਆਉਂਦਾ ਨਹੀਂ ਨਾ ਜਾਂ ਹਾਲਾਤ ਤਾਂ ਦੇਖਦਾ ਨਹੀਂ ਭਾਵੇਂ ਤੇਰਾ ਭਰਾ ਵਾ ਤਾਂ ਭਾਵੇਂ ਤੇਰਾ ਪੁੱਤੋ ਉਹਨਾਂ ਲਫ਼ਜ਼ਾਂ ਦੇ ਵਿੱਚ ਨਹੀਂ ਸਮਝਾ ਸਕਦਾ। ਸਿਰ ਖਪਾਈ ਕਰ ਲਾ ਵੀ ਮੇਰਾ ਨਾਮ ਹੈ ਨਾ ਉਹ ਉਹਨਾਂ ਲਈ ਇੱਕ ਕਹਾਣੀ ਆਈ ਚੀ। ਕਹਿ ਰੋਕ ਨਹੀਂ ਸਕਦਾ ਵੀ ਤੂੰ ਇੱਥੇ ਨਾ ਆਈਂ ਇੱਥੇ ਤੰਗੀ ਆ। ਆ ਨਹੀਂ ਸਕਦਾ। ਜਿੰਨਾ ਜਿਹੋ ਮੱਛੀ ਨੇ ਪੱਥਰ ਨਹੀਂ ਜਟਣਾ ਉਹਨਾਂ 'ਚ ਉਹਨਾਂ ਨੂੰ ਅਕਲ ਨਹੀਂ ਹੋਣੀ। ਇੱਥੇ ਜੇ ਨਾਲ ਸਾਨੂੰ ਨਹੀਂ ਸਾਨੂੰ ਹੁਣ ਪਤਾ ਲੱਗਾ ਐਸੀ ਜੇਬ 'ਚ ਇੱਥੇ ਹੁੰਦਿਆਂ ਸੁਂਦਿਆਂ ਵੀ ਨਾ ਸਾਨੂੰ ਉਹਦਾ ਕੋਈ ਚਾਅ ਨਹੀਂ ਕਰਦਾ। ਲੋਕੀਂ ਅਹੀਂ ਉਹ ਚੀਜ਼ ਉਹ ਉਹਦੇ ਵਾਸਤੇ ਸਾਡੇ ਕੋਲ ਨਾ ਆਓ। ਟਾਈਮ ਆ ਤੇ ਨਾ ਉਹਨੂੰ ਅਸੀਂ ਖਰਚ ਕੇ ਉਹਨੂੰ ਕੀ ਕਰਨਾ? ਕਿ ਕੋ ਰੋਲੇ ਮਿਆ ਜਾਣਾ ਉਹੋ ਕਪੜੇ ਆ ਪਾਲੇ ਦਾ ਲਾਲੇ ਤੇ ਆ ਗੇ ਜਿਹੜਾ ਇੰਡੀਆ ਦਾ ਲੈ ਕੇ ਆਇਆ ਉਹ ਹੀ ਬੈਗ ਲੈ ਜਾਣੇ ਫਿਰ ਮੇਰੇ ਕੋ ਜੈਕਟ ਆ ਐਤਕੀ ਮੈਂ ਉਹ ਆ ਗਿਆ ਜਿਹੜਾ ਪਹਿਲਾਂ ਘਣੀ ਇੰਡੀਆ ਦਾ ਬੈਗ ਜਿਹੜਾ ਮੈਂ ਜਿਹੜਾ ਸੂਕੀ ਸਟੇਟਿਚੀ ਕਰਾ ਲਿਆਇਆ ਸੀ ਆ ਆ ਵੀ ਦੇ 21 ਦੇ ਵਿੱਚ ਤੁਸੀਂ ਇੱਥੇ ਹੀ ਜਾਏ ਆ ਉਹੋ ਸੁਧਿਆ ਮਤਲਬ ਕਿ ਪਤਾ ਨਹੀਂ ਕਿਹੜੇ ਵੇਲੇ ਉਹ ਟੈਕੀ ਦੀ ਲੋੜ ਪਾ ਜਾਣੀ ਆ ਉਹਦੇ ਨਵਾ ਜਾ ਛੱਡ ਪਾਉਣ ਦਾ ਅਟੈਚੀ ਕਾਦੋਂ ਲੈਣਾ ਵਾ ਜਦੋਂ ਜੀ ਜਾਣਾ ਪਿਆ ਤੇ ਇਹ ਦਿਨ ਚ ਪਾ ਲਾਂਗੇ ਬਸ ਦਾ ਇੱਥੇ ਆ ਗਿਆ ਫਸ ਹੀ ਆ ਪਾ ਬਸ ਸ਼ੂ ਬੜਾ ਕਸੂਤਾ ਕੱਪੜੇ ਤੇ ਸ਼ੂ ਜਿਹੜੇ ਆ ਉਹ ਕੰਮਾਂ ਵਾਲੇ ਉਹੀ ਆ ਜਿਹੜੇ ਆਪਾਂ ਨੇ ਕੋਲ ਹੁਣ ਜਾਣ ਨੂੰ ਤਾਂ ਕਿਤੇ ਯਾਰ ਕਪੜਾ ਲੱਭਣਾ ਜਦੋਂ ਜਾਣਾ